SadeAala Radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਖਬਰਾਂ ਦਾ ਵੇਲਾ ਹੋ ਗਿਆ ਤੇ ਅਸੀਂ ਹਰ ਰੋਜ਼ ਦੀ ਤਰ੍ਹਾਂ ਹਾਜ਼ਰ ਹੋ ਗਏ ਹਾਂ। ਮੈਂ ਹਾਂ ਹਰਮਨਪ੍ਰੀਤ ਕੌਰ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ SwarnTehna ਜੀ ਦੇ ਨਾਲ, ਉਹਨਾਂ ਤੋਂ ਜਾਣਾਂਗੇ Punjab ਦਾ ਤੇ ਦੇਸ਼ ਦੁਨੀਆ ਦਾ ਹਾਲ ਚਾਲ। ਟਹਿਣਾ ਸਰ, ਬਹੁਤ ਬਹੁਤ ਸਵਾਗਤ ਹੈ ਜੀ ਪ੍ਰੋਗਰਾਮ 'ਚ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala Radio ਸੁਣਨ ਵਾਲੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ jalandhar ਵਾਲੀ ਜ਼ਿਮਨੀ ਚੋਣ ਦੀ। ਹੁਣ ਤਾਂ ਕੁਝ ਘੰਟੇ ਰਹਿ ਗਏ, ਸਾਰਾ ਜਿਹੜਾ ਨਤੀਜਾ ਉਹ ਸਾਹਮਣੇ ਆ ਜਾਊਗਾ, ਲੋਕਾਂ ਨੇ ਵੋਟਾਂ ਪਾ ਦੇਣੀਆਂ ਨੇ। ਔਰ ਜਿਹੜਾ ਮੁੱਖ ਮੰਤਰੀ ਸਾਹਿਬ ਦਾ ਇੱਕ ਬਿਆਨ ਹੈ ਭਗਵੰਤ ਮਾਨ ਹੋਰਾਂ ਦਾ, ਉਹ ਬੜਾ ਚਰਚਾ ਦੇ ਵਿੱਚ ਹੈ। ਉਹ ਕਹਿੰਦੇ ਵੀ ਜੇਕਰ ਕੋਈ ਹੋਰ ਪੈਸੇ ਦਿੰਦਾ ਤਾਂ ਲੈ ਲਓ, ਪਰ ਵੋਟ ਸਾਨੂੰ ਹੀ ਪਾਇਓ।
ਦੇਖੋ ਜੀ, ਪਹਿਲੀ ਗੱਲ ਤਾਂ ਇਹ ਹੈ ਵੀ ਅੱਜ ਜਦੋਂ ਆਪਾਂ ਇਹਨਾਂ ਖਬਰਾਂ ਦੀ ਸਾਂਝ ਪਾ ਰਹੇ ਹਾਂ ਤਾਂ 8 ਜੁਲਾਈ ਹੈ, 10 ਜੁਲਾਈ ਨੂੰ ਵੋਟਾਂ ਪੈਣੀਆਂ, ਯਾਨੀ ਕਿ ਵਿਚਾਲੇ ਰਹਿ ਗਿਆ ਸਿਰਫ ਇੱਕ ਦਿਨ 9 ਜੁਲਾਈ। ਅੱਜ 8 ਤਰੀਕ ਨੂੰ ਸ਼ਾਮੀ 5, 5:30 ਵਜੇ ਦੇ ਕਰੀਬ jalandhar ਵੈਸਟ ਦੇ ਵਿੱਚ ਜਿੱਥੇ ਜ਼ਿਮਨੀ ਚੋਣ ਆ, ਉੱਥੇ ਪ੍ਰਚਾਰ ਬੰਦ ਹੋ ਜਾਣਾ। ਕੱਲ੍ਹ ਨੂੰ ਯਾਨੀ ਕਿ 9 ਤਰੀਕ ਨੂੰ ਪ੍ਰਚਾਰ ਡੋਰ ਟੂ ਡੋਰ ਹੋ ਸਕਦਾ। ਕੋਈ ਰੈਲੀ ਨਹੀਂ ਹੋਣੀ, ਕੋਈ ਰੋਡ ਸ਼ੋਅ ਨਹੀਂ ਹੋਣਾ, ਕੋਈ ਵਾਜਾ ਨਹੀਂ ਲੱਗਣਾ, ਕੋਈ ਸਪੀਕਰ ਨਹੀਂ ਲੱਗਣਾ। ਸੋ ਡੋਰ ਟੂ ਡੋਰ ਜਾ ਕੇ ਪ੍ਰਚਾਰ ਹੋਊਗਾ ਤੇ 10 ਤਰੀਕ ਨੂੰ ਸਵੇਰੇ 7 ਵਜੇ ਵੋਟਾਂ ਪੈਣ ਦਾ ਸਿਲਸਿਲਾ ਸ਼ੁਰੂ ਹੋ ਜਾਣਾ, ਜਿਹੜਾ ਕਿ ਸ਼ਾਮੀ 6 ਵਜੇ ਤੱਕ ਚੱਲਣਾ। ਇਸ ਚੋਣ ਦੇ ਵਿੱਚ ਬਹੁਤ ਕੁਝ ਦੇਖਿਆ। ਇਸ ਚੋਣ ਦੇ ਵਿੱਚ ਦਲ ਬਦਲੂਆਂ ਦੀ ਭਰਮਾਰ ਕਿਵੇਂ ਦੇਖੀ, ਪਰ ਮੈਂ ਇਹ ਪਹਿਲੀ ਵਾਰ ਦੇਖ ਰਿਹਾ ਕਿ Punjab ਦੀ ਸਰਕਾਰ ਕਿਸੇ ਇੱਕ ਸੀਟ ਦੇ ਉੱਤੇ ਇੰਨਾ ਜ਼ੋਰ ਲਾਉਂਦੀ ਹੋਵੇ। ਦੇਖੋ, ਜ਼ਿਮਨੀ ਚੋਣਾਂ ਪਹਿਲਾਂ ਵੀ ਹੁੰਦੀਆਂ ਰਹੀਆਂ, ਜਦੋਂ ਕਿਸੇ ਦੀ ਮੌਤ ਹੋ ਜੇ ਜਾਂ ਜਦੋਂ ਕੋਈ ਬੰਦਾ ਅਸਤੀਫਾ ਦੇ ਜੇ ਜਾਂ ਜਦੋਂ ਕਿਸੇ ਬੰਦੇ ਨੂੰ ਜੇਲ੍ਹ ਹੋ ਜੇ ਜਾਂ ਜਦੋਂ ਕੋਈ ਬੰਦਾ ਪਾਰਟੀ ਬਦਲ ਜੇ। ਸਮੇਂ-ਸਮੇਂ ਦੇ ਉੱਤੇ ਜ਼ਿਮਨੀ ਚੋਣ ਹੋਣ ਦੇ ਕਈ ਕਾਰਨ ਹੁੰਦੇ ਆ। ਜਾਂ ਜਦੋਂ ਕੋਈ ਵਿਧਾਨ ਸਭਾ ਦਾ ਮੈਂਬਰ ਲੋਕ ਸਭਾ ਦਾ ਮੈਂਬਰ ਬਣ ਜੇ, ਉਹਨੂੰ ਇੱਕ ਸੀਟ ਛੱਡਣੀ ਪੈਂਦੀ ਫਿਰ ਵਿਧਾਨ ਸਭਾ ਵਾਲੀ। ਸੋ ਮਤਲਬ ਇਹ ਜੀ ਕਿ ਬੜਾ ਕੁਝ ਪਹਿਲਾਂ ਵੀ ਦੇਖਿਆ, ਪਰ ਇਸ ਤਰੀਕੇ ਦਾ ਤਮਾਸ਼ਾ ਪਹਿਲੀ ਵਾਰ ਦੇਖ ਰਹੇ ਹਾਂ ਵੀ ਜਿੰਨੇ ਵੱਡੇ ਪੱਧਰ ਦੇ ਉੱਤੇ ਸਾਰੀ Punjab ਸਰਕਾਰ ਇੱਥੇ ਲੱਗੀ ਹੋਈ ਹੈ, ਅਸਲ ਦੇ ਵਿੱਚ Punjab ਦੀ ਸਰਕਾਰ ਇਹਨੂੰ ਇੱਕ ਬਹੁਤ ਵੱਡਾ ਇਸ਼ੂ ਬਣਾ ਕੇ ਬਹਿ ਗਈ। ਇਹ ਨਹੀਂ ਕੋਈ ਮਤਲਬ ਜੇ ਇਹ ਸੀਟ ਹਾਰ ਗਏ ਤਾਂ ਇਹਨਾਂ ਦੀ ਸਰਕਾਰ ਡਿੱਗ ਪੈਣੀ ਆ, ਜੇ ਇਹ ਸੀਟ ਹਾਰ ਜਾਂਦੇ ਤਾਂ ਨਜ਼ਰਾਂ ਚੋਂ ਡਿੱਗ ਪੈਣੇ ਆ। ਮਤਲਬ ਇਹਦਾ ਇਹ ਆ, ਤੇ ਨਜ਼ਰਾਂ ਦੇ ਵਿੱਚੋਂ ਡਿੱਗਣ ਤੋਂ ਬਚਣ ਦੇ ਲਈ ਜਿਸ ਤਰੀਕੇ ਦੇ ਨਾਲ Punjab ਸਰਕਾਰ ਦੇ ਵੱਲੋਂ ਇੰਨਾ ਜ਼ੋਰ ਲਾਇਆ ਜਾ ਰਿਹਾ ਵੀ ਸੀਟ ਸਾਡੀ, ਸੀਟ ਸਾਡੀ, ਸੀਟ ਸਾਡੀ, ਸੀਟ ਲੈਣੀ, ਸੀਟ ਲੈਣੀ, ਉਹ ਸਾਰਾ ਕੁਝ ਜਿਹੜੀਆਂ ਪਹਿਲਾਂ 13 ਦੇ ਵਿੱਚੋਂ 10 ਸੀਟਾਂ ਹਾਰੇ ਆ, ਤੇ ਇਹ ਉਸ ਗਮ ਨੂੰ ਭੁਲਾਉਣ ਦੇ ਲਈ ਆ ਵੀ ਚਲੋ ਆਪਾਂ ਇਹ ਗੱਲ ਕਵਾਂਗੇ ਨਹੀਂ ਨਹੀਂ, ਇਹ ਵਿਧਾਨ ਸਭਾ 'ਚ ਸਾਡੇ ਨਾਲ ਹੀ ਹੁੰਦੇ ਲੋਕ, ਉਹ ਲੋਕ ਸਭਾ ਦੇ ਵਿੱਚ ਹੋ ਗਿਆ ਤਾਂ ਹੋ ਗਿਆ, ਸਿਰਫ ਇਸ ਗੱਲ ਕਰਕੇ। ਪਰ ਗੱਲ ਇਹ ਜੀ ਕਿ Punjab ਦੇ ਮੁੱਖ ਮੰਤਰੀ ਸਾਹਿਬ ਦੇ ਵੱਲੋਂ ਹੁਣ ਇੱਥੋਂ ਦੇ ਲੋਕਾਂ ਨੂੰ, ਵੈਸਟ ਦੇ ਲੋਕਾਂ ਨੂੰ ਇਹ ਗੱਲ ਕਹੀ ਗਈ ਆ ਰੈਲੀ ਕਰਦਿਆਂ ਵੀ ਦੇਖੋ ਤੁਹਾਡੇ ਹੀ ਪੈਸੇ ਆ, ਤੁਹਾਡੇ ਹੀ ਆ ਇਹ, ਤੇ ਤੁਹਾਡੇ ਹੀ ਇਹਨਾਂ ਨੇ ਲੁੱਟੇ ਆ। ਜੇਕਰ ਤੁਹਾਨੂੰ ਕਿਸੇ ਵੀ ਪਾਰਟੀ ਵਾਲਾ ਕੋਈ ਵੀ ਪੈਸੇ ਦਿੰਦਾ, ਤੁਸੀਂ ਪੈਸੇ ਹੱਸ ਕੇ ਲੈ ਲਓ, ਸਾਰਿਆਂ ਤੋਂ ਪੈਸੇ ਲਈ ਚੱਲੋ ਤੇ ਪਰ ਵੋਟ ਸਾਨੂੰ ਪਾ ਦਿਓ। ਮਤਲਬ ਇਹਦਾ ਇਹ ਆ ਵੀ ਇਹ ਉਹ ਡਾਇਲੋਗ ਆ ਜਿਹੜਾ ਕਿ ਦਿੱਲੀੋਂ ਸ਼ੁਰੂ ਹੋਇਆ ਸੀ। ਦਿੱਲੀ ਦੇ ਵਿੱਚ ਵੀ ਇਹ ਡਾਇਲੋਗ ਚੱਲਦਾ ਹੁੰਦਾ ਸੀ, ਫਿਰ Punjab ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ 'ਚ ਵੀ ਡਾਇਲੋਗ ਚੱਲਿਆ।
Punjab ਦੀਆਂ ਹੁਣ ਲੋਕ ਸਭਾ ਚੋਣਾਂ 'ਚ ਵੀ ਡਾਇਲੋਗ ਚੱਲਿਆ, ਪਰ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਲੋਕਾਂ ਨੇ ਇਹ ਡਾਇਲੋਗ ਸੁਣਿਆ, ਪਰ ਇਸ ਡਾਇਲੋਗ ਤੇ ਅਮਲ ਨਹੀਂ ਕੀਤਾ। ਜੇ ਕੀਤਾ ਹੁੰਦਾ ਤਾਂ ਫਿਰ 13 ਸੀਟਾਂ ਦੇ ਉੱਤੇ ਲੋਕਾਂ ਤੋਂ ਪੈਸੇ ਲੈ ਕੇ 13 ਨੂੰ ਬਾਕੀਆਂ ਨੂੰ ਹਰਾ ਕੇ ਇਹਨਾਂ ਨੂੰ ਜਿਤਾਉਂਦੇ, ਪਰ ਇਹਨਾਂ ਨੂੰ ਤਾਂ 3 ਤੇ ਹੀ ਜਿਤਾਇਆ, 7 ਤੇ ਕਾਂਗਰਸ ਨੂੰ ਜਿਤਾਇਆ, 2 ਤੇ ਆਜ਼ਾਦ ਨੂੰ ਜਿਤਾਇਆ, 1 ਤੇ ਅਕਾਲੀ ਦਲ ਨੂੰ ਜਿਤਾਇਆ, 13 ਪੂਰੀਆਂ ਹੋ ਗਈਆਂ। ਸੋ ਇਹੀ ਡਾਇਲੋਗ ਆ ਜਿਹੜਾ ਵੀ ਪੈਸੇ ਸਾਰਿਆਂ ਤੋਂ ਲੈ ਲਓ, ਵੋਟ ਸਾਨੂੰ ਪਾਓ। ਤੇ ਹੁਣ ਇੱਕ ਵਾਰ jalandhar ਵੈਸਟ ਦੇ ਵਿੱਚ ਇਹਦੀ ਫੇਰ ਵਰਤੋਂ ਕੀਤੀ ਜਾ ਰਹੀ ਹੈ। ਮੰਨਿਆ ਇਹ ਜਾ ਰਿਹਾ ਵੀ ਚਲੋ ਪੈਸੇ ਦੇਣਗੇ ਲੋਕ, ਨਹੀਂ ਦੇਣਗੇ, ਮੈਂ ਪੈਸਿਆਂ ਦੇ ਚਲੋ ਹੱਕ ਦੇ ਵਿੱਚ ਨਹੀਂ ਆ ਵੀ ਭਾਈ ਲੋਕ ਪੈਸੇ ਲੈ ਕੇ ਵੋਟਾਂ ਪਾਉਣ ਕਿਸੇ ਨੂੰ, ਪਰ ਗੱਲ ਇਹ ਜੀ ਕਿ ਇਸ ਸੀਟ ਦੇ ਉੱਤੇ ਪ੍ਰਭਾਵ ਹਾਲ ਦੀ ਘੜੀ ਆਮ ਆਦਮੀ ਪਾਰਟੀ ਦਾ ਵੱਧ ਆ, ਕਿਉਂਕਿ ਆਮ ਆਦਮੀ ਪਾਰਟੀ ਹੈ ਜਿਹੜੀ ਉਹ ਸੱਤਾਧਾਰੀ ਧਿਰ ਵੀ ਆ। ਆਮ ਆਦਮੀ ਪਾਰਟੀ ਜਿਹੜੀ ਆ ਉਹ ਬਹੁਤ ਵੱਡਾ ਇਸ਼ੂ ਬਣਾ ਕੇ ਵੀ ਚੋਣ ਲੜ ਰਹੀ ਆ। ਬਾਕੀ ਪਾਰਟੀਆਂ ਦੇ ਵੱਲੋਂ ਇੰਨਾ ਕੋਈ ਪ੍ਰਚਾਰ ਉਸ ਰੂਪ ਦੇ ਵਿੱਚ ਕੀਤਾ ਨਹੀਂ ਗਿਆ ਗਾ। ਅਕਾਲੀ ਦਲ ਦੇ ਪਿੜ ਪੱਲੇ ਕੁਝ ਨਹੀਂ ਗਾ। ਬੀਜੇਪੀ ਦੇ ਉਮੀਦਵਾਰ ਦੇ ਉੱਤੇ ਸਵਾਲ ਬੜੇ ਖੜੇ ਹੋਏ ਆ, ਉਹਨੇ ਪਾਰਟੀ ਬਦਲੀ ਸੀ। ਕਾਂਗਰਸੀ ਉਮੀਦਵਾਰ ਦੇ ਹੱਕ ਦੇ ਵਿੱਚ ਪ੍ਰਚਾਰ ਕਰਨ ਵਾਲੇ ਇਕਜੁੱਟ ਨਹੀਂ ਹੈਗੇ। ਸੋ ਆਹ ਵੱਖੋ ਵੱਖਰੇ ਕਾਰਨ ਹੈਗੇ ਆ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ। ਤੇ ਉਧਰ ਜਿਹੜੇ jalandhar ਦੇ ਕਹਿ ਲਓ ਵੀ ਰਹਿ ਚੁੱਕੇ ਨੇ ਐਮਪੀ ਸੁਸ਼ੀਲ ਰਿੰਕੂ ਹੋਰੀ, ਸਾਬਕਾ ਐਮਪੀ ਮੈਂ ਕਹੂੰਗੀ, ਉਹਨਾਂ ਨੇ ਚਰਨਜੀਤ ਸਿੰਘ ਚੰਨੀ ਹੋਰਾਂ ਨੂੰ ਕਹਿੰਦੇ ਨੋਟਿਸ ਭੇਜਿਆ ਜੀ, ਕਾਹਦਾ ਨੋਟਿਸ ਹੈ?
ਦੇਖੋ ਜੀ, ਉਹਨਾਂ ਨੇ jalandhar ਦੇ ਨਾ ਪ੍ਰੈਸ ਕਲੱਬ ਦੇ ਵਿੱਚ ਸੁਸ਼ੀਲ ਕੁਮਾਰ ਰਿੰਕੂ ਹੋਰਾਂ ਨੇ ਪ੍ਰੈਸ ਕਾਨਫਰੰਸ ਕੀਤੀ ਆ। ਉਹ ਕਹਿੰਦੇ ਵੀ ਮੈਂ ਚਰਨਜੀਤ ਸਿੰਘ ਚੰਨੀ ਨੂੰ 6 ਸਫ਼ਿਆਂ ਦਾ ਡੈਫਾਮੇਸ਼ਨ ਦਾ ਨੋਟਿਸ ਭੇਜਿਆ, ਮਾਣਹਾਨੀ ਦਾ। ਉਹ ਕਹਿੰਦੇ ਵੀ ਉਹਨਾਂ ਨੇ ਮੇਰੀ ਤੇ ਮੇਰੇ ਪਰਿਵਾਰ ਦੀ ਬਦਨਾਮੀ ਕੀਤੀ ਆ, ਸਾਡੀ ਇਨਸਲਟ ਕੀਤੀ ਆ। ਉਹਨਾਂ ਨੇ ਕਿਹਾ ਜੀ ਕਿ ਚਰਨਜੀਤ ਸਿੰਘ ਚੰਨੀ ਹੋਰੀ ਕਹਿੰਦੇ ਜੀ ਕਿ ਇਹ ਲੋਕ ਆ ਜਿਹੜੇ ਦੜੇ ਸੱਟੇ ਦਾ ਕਾਰੋਬਾਰ, ਲਾਟਰੀਆਂ ਦਾ ਕਾਰੋਬਾਰ, ਇੱਦਾਂ ਦਾ ਕਾਰੋਬਾਰ ਕਰਦੇ ਆ, ਜਦ ਕਿ ਅਸੀਂ ਇਹੋ ਜਿਹਾ ਕਾਰੋਬਾਰ ਬਿਲਕੁਲ ਨਹੀਂ ਕਰਦੇ। ਜੇ ਅਸੀਂ ਇਹੋ ਜਿਹਾ ਕਾਰੋਬਾਰ ਕਰਦੇ ਹਾਂ, ਸਾਡੇ ਖਿਲਾਫ ਸਬੂਤ ਦਿੱਤਾ ਜਾਵੇ ਵੀ ਆਹ ਦੇਖੋ ਭਾਈ ਇਹ ਇਹੋ ਜਿਹਾ ਕਾਰੋਬਾਰ ਕਰਦੇ ਆ। ਉਹਨਾਂ ਨੇ ਕਿਹਾ ਜੀ ਕਿ ਚਰਨਜੀਤ ਸਿੰਘ ਚੰਨੀ ਜਦੋਂ ਜਿੱਤੇ ਆ ਤੇ ਮੈਂ ਇਹਨਾਂ ਨੂੰ ਵਧਾਈ ਵੀ ਦਿੱਤੀ ਸੀ, ਪਰ ਇਸ ਚੋਣ ਦੰਗਲ ਦੇ ਵਿੱਚ ਕਿਸੇ ਨੂੰ ਵੀ ਕੋਈ ਵੀ ਬਦਨਾਮ ਕਰਨ ਤੁਰ ਪੈਂਦਾ। ਉਹ ਕਹਿੰਦੇ ਮੈਂ ਬੜੀ ਸਾਫ਼ ਤੇ ਸਪਸ਼ਟ ਗੱਲ ਕਹਿਣਾ ਵੀ ਜਦੋਂ ਮੈਂ ਕਾਂਗਰਸ ਦੇ ਵਿੱਚ ਸੀ ਤੇ ਮੈਂ ਕਾਂਗਰਸ ਦਾ ਵਿਧਾਇਕ ਸੀ ਤੇ ਉਦੋਂ ਮੈਂ ਤੁਹਾਨੂੰ ਬੜਾ ਚੰਗਾ ਲੱਗਦਾ ਸੀ, ਤੇ ਜਦੋਂ ਮੈਂ ਬੀਜੇਪੀ ਦੇ ਵਿੱਚ ਆ ਗਿਆ ਜਾਂ ਆਮ ਆਦਮੀ ਪਾਰਟੀ ਸੀਗਾ ਉਦੋਂ ਤੁਹਾਨੂੰ ਬੜਾ ਬੁਰਾ ਲੱਗਣ ਲੱਗ ਗਿਆ। ਜਦੋਂ ਮੈਂ ਕਾਂਗਰਸ ਦੇ ਵਿੱਚ ਸੀ ਤੇ ਉਦੋਂ ਤਾਂ ਭਾਈ ਤੁਸੀਂ ਸਾਰੇ ਬੰਦੇ ਕਹਿੰਦੇ ਸੀ ਵੀ ਕਮਾਲ ਦੀ ਗੱਲ ਆ, ਤੁਹਾਡੀ ਪਾਰਟੀ ਦੇ ਵਿੱਚ ਸੀ ਮੈਂ, ਉਦੋਂ ਮੇਰੇ 'ਚ ਕੋਈ ਨੁਕਸ ਨਹੀਂ ਸੀਗਾ। ਸੋ ਉਹਨਾਂ ਨੇ ਆਹ ਗੱਲਾਂ ਕਹੀਆਂ ਹੈਗੀਆਂ। ਸੋ ਵੇਹਨੇ ਭਾਈ ਕੀ ਬਣਦਾ। ਪਰ ਮੈਂ ਅੱਗੇ ਵੀ ਗੱਲ ਕਹਿਣਾ ਹੁੰਦਾ ਵੀ ਜੇ ਤਾਂ ਕਿਸੇ ਕੋਲੇ ਕੋਈ ਸਬੂਤ ਹੈ ਤਾਂ ਨਿੱਠ ਕੇ ਗੱਲ ਕਰਨੀ ਚਾਹੀਦੀ ਆ, ਤੇ ਜੇ ਸਬੂਤ ਹੈ ਨਹੀਂ ਤਾਂ ਐਵੇਂ ਹਵਾ 'ਚ ਡਾਂਗਾਂ ਨਹੀਂ ਮਾਰਨੀਆਂ ਚਾਹੀਦੀਆਂ। ਜਾਂ ਹੁਣ ਚੰਨੀ ਸਾਹਿਬ ਸਬੂਤ ਦੇ ਦੇਣ ਵੀ ਭਾਈ ਆਹ ਪਏ ਸਬੂਤ, ਮੈਂ ਤਾਂ ਇਸ ਗੱਲ ਕਰਕੇ ਕਹਿਣਾ ਜੀ।
ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ, ਸਬੂਤ ਜਿਹੜੇ ਉਹ ਵੀ ਪੇਸ਼ ਕਰ ਦੇਣੇ ਚਾਹੀਦੇ ਨੇ। ਖੈਰ ਉਧਰ ਪਵਨ ਕੁਮਾਰ ਟੀਨੂ ਉਹਨਾਂ ਦੀ ਗੱਲ ਕਰਦੇ ਹਾਂ ਜੀ, ਉਹਨਾਂ ਨੇ ਕਹਿੰਦੇ ਕਾਂਗਰਸੀ ਉਮੀਦਵਾਰ ਦੇ ਉੱਪਰ ਬਹੁਤ ਵੱਡੇ ਵੱਡੇ ਦੋਸ਼ ਲਾਏ ਨੇ ਜੀ, ਕੀ ਕਹਿਣਾ ਉਹਨਾਂ ਦਾ?
ਬਿਲਕੁਲ ਜੀ ਬਿਲਕੁਲ, ਉਹਨਾਂ ਨੇ ਨਾ ਪ੍ਰੈਸ ਕਾਨਫਰੰਸ ਕਰਕੇ ਉਹਨਾਂ ਨੇ ਵੀ ਗੱਲਾਂ ਕਹੀਆਂ। ਉਹ ਕਹਿੰਦੇ ਵੀ ਜਿਹੜੀ ਇੱਥੇ ਕਾਂਗਰਸ ਦੀ ਉਮੀਦਵਾਰ ਹੈਗੀ ਆ ਬੀਬੀ ਸੁਰਿੰਦਰ ਕੌਰ, ਉਹ ਕਹਿੰਦੇ ਜਦੋਂ ਇਹ ਡਿਪਟੀ ਮੇਅਰ ਸੀ ਤੇ ਉਦੋਂ ਇਹਨਾਂ ਨੇ ਆਪਣੇ ਪੁੱਤ ਨਾਲ ਮਿਲ ਕੇ ਨਜਾਇਜ਼ ਕਲੋਨੀਆਂ ਕੱਟੀਆਂ। ਉਹ ਕਹਿੰਦੇ ਵੀ ਜਦੋਂ ਇਹ ਡਿਪਟੀ ਮੇਅਰ ਸੀ, ਇਹਨਾਂ ਨੇ ਆਪਣੇ ਰਸੂਖ ਦੀ ਵਰਤੋਂ ਕੀਤੀ, ਇਹਨਾਂ ਨੇ jalandhar ਦੇ ਵਿੱਚ ਜਿਹੜੀ ਕਮਰਸ਼ੀਅਲ ਜਗ੍ਹਾ ਤੇ ਉਹਨੂੰ ਰੈਜ਼ੀਡੈਂਸ਼ੀਅਲ ਸਾਬਤ ਕਰਕੇ ਤੇ ਬਾਅਦ ਦੇ ਵਿੱਚ ਉੱਥੇ ਕਲੋਨੀ ਕੱਟੀ ਆ। ਉਹ ਕਹਿੰਦੇ ਵੀ ਇਹਨਾਂ ਨੇ ਤੇ ਇਹਨਾਂ ਦੇ ਪੁੱਤ ਨੇ ਮਿਲ ਕੇ ਇਹ ਅਪਰਾਧ ਕੀਤੇ ਆ ਤੇ ਇਸ ਗੱਲ ਦੀ ਪੂਰੀ ਪੂਰੀ ਪੜਤਾਲ ਹੋਊਗੀ। ਹੁਣ ਦੇਖੋ, ਮੈਂ ਨਹੀਂ ਕਹਿੰਦਾ ਵੀ ਇੱਦਾਂ ਹੋਇਆ ਨਹੀਂ ਹੋਣਾ, ਨਾ ਮੈਂ ਕਹਿੰਦਾ ਇੱਦਾਂ ਹੋਇਆ, ਪਰ ਗੱਲ ਇਹ ਵੀ ਭਾਈ ਜੇਕਰ ਇੱਦਾਂ ਹੋਇਆ ਜੇਕਰ, ਤੇ ਉਹ ਕਿਹੜਾ ਡਿਪਟੀ ਮੇਅਰ ਪਿਛਲੇ ਹਫ਼ਤੇ ਰਿਟਾਇਰ ਹੋਏ ਆ, ਉਹ ਤਾਂ ਬਹੁਤ ਲੰਮਾ ਸਮਾਂ ਪਹਿਲਾਂ ਸੀਗੇ ਡਿਪਟੀ ਮੇਅਰ, ਤੇ ਫਿਰ ਆਪਾਂ ਹੁਣ ਤੱਕ ਜਦੋਂ ਇੰਨੀ ਜਾਣਕਾਰੀ ਸੀ ਤੇ ਫਿਰ ਕਾਰਵਾਈ ਕਿਉਂ ਨਾ ਕੀਤੀ ਜਾਂ ਕਰਵਾਈ? ਹੁਣ ਤਾਂ ਸਰਕਾਰ ਵੀ ਤੁਹਾਡੀ ਹੈ, 2.5 ਸਾਲ ਤੁਹਾਡੀ ਸਰਕਾਰ ਨੂੰ ਆਇਆਂ ਨੂੰ ਹੋ ਗਏ ਆ, ਤੇ ਆਪਾਂ ਉਹ ਕਿਹੜਾ ਵੇਲਾ ਉਡੀਕਦੇ ਆ? ਮੈਂ ਕਦੇ ਕਦੇ ਹੈਰਾਨ ਜ਼ਰੂਰ ਹੁੰਨਾ ਕਿ ਆਮ ਆਦਮੀ ਪਾਰਟੀ ਦੇ ਨੇਤਾ ਨਾ ਉਹ ਇਕੱਲੇ ਦੋਸ਼ ਲਾਉਂਦੇ ਵੀ ਜਿਵੇਂ ਵਿਰੋਧੀ ਧਿਰ ਦੇ ਨੇਤਾ ਹੁੰਦੇ ਆ। ਇਹ ਗੱਲ ਕੋਈ ਹੋਰ ਕਵੇ ਤਾਂ ਆਪਾਂ ਕਹੀਏ ਯਾਰ ਵੀ ਇਹ ਤਾਂ ਇਕੱਲੇ ਮੁੱਦੇ ਹੀ ਚੁੱਕ ਸਕਦੇ, ਇਹਨਾਂ ਦੀ ਕਿਹੜਾ ਸਰਕਾਰ ਆ, ਨਾ ਕਿਤੇ ਪੇਸ਼ ਚੱਲਦੀ ਆ। ਜੇ ਤੁਹਾਡੀ ਸਰਕਾਰ ਆ, ਤੁਹਾਡੇ ਕੋਲੇ ਸਬੂਤ ਆ, ਤੁਹਾਨੂੰ ਮੁਕੰਮਲ ਜਾਣਕਾਰੀ ਆ, ਫਿਰ ਗੱਲ ਨਹੀਂ ਕਰਨੀ ਚਾਹੀਦੀ, ਫਿਰ ਕੰਮ ਕਰਕੇ ਦਿਖਾਉਣਾ ਚਾਹੀਦਾ ਵੀ ਇਹਨਾਂ ਨੇ ਆਹ ਕੀਤਾ ਜੀ, ਆਹ ਸਾਡੇ ਕੋਲ ਸਬੂਤ ਆ, ਆਹ ਚੱਕੋ ਜੀ, ਅਸੀਂ ਫੜ ਕੇ ਅੰਦਰ ਦੇਤੇ ਆ। ਪਰ ਵੇਹਨੇ ਭਾਈ ਇਹ ਚੋਣ ਵਾਲਾ ਮਸਲਾ ਹੀ ਆ ਜਾਂ ਚੋਣਾਂ ਤੋਂ ਬਾਅਦ ਵਾਲਾ ਵੀ ਆ। 13 ਤਰੀਕ ਨੂੰ jalandhar ਦੀ ਜ਼ਿਮਨੀ ਚੋਣ ਦਾ ਨਤੀਜਾ ਆਉਣਾ, ਉਸ ਤੋਂ ਬਾਅਦ ਵੇਹਨੇ ਵੀ ਜਿਹਦੇ ਕੋਲੇ ਜਿਹਦੇ ਵੀ ਹੈਗੇ ਆ ਸਬੂਤ ਤੇ ਉਹਦੇ ਉੱਤੇ ਕਿਹੋ ਜਿਹੀ ਕਾਰਵਾਈ ਹੁੰਦੀ ਆ।
ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ, ਸਮਾਂ ਤੈਅ ਕਰੂਗਾ ਇਹ। ਖੈਰ ਅੱਗੇ ਵਧਦੇ ਹਾਂ, ਹੁਣ ਗੱਲ ਕਰਦੇ ਹਾਂ ਜੀ ਇਸ ਵੇਲੇ ਇੱਕ ਜਿਹੜਾ ਮੁੱਦਾ ਬਹੁਤ ਜ਼ਿਆਦਾ ਸੁਰਖੀਆਂ ਦੇ ਵਿੱਚ ਹੈ, ਬੀਬੀ ਜਗੀਰ ਕੌਰ ਹੋਰਾਂ ਦਾ ਬਿਆਨ ਬੜਾ ਸੁਰਖੀਆਂ ਦੇ ਵਿੱਚ ਹੈ। ਉਹ ਕਹਿੰਦੇ ਵੀ ਤੱਕੜੀ ਦੇ ਵਿੱਚ ਜੋ ਮਰਜ਼ੀ ਹੋ ਜਾਏ ਹਾਥੀ ਨਹੀਂ ਤੁਲ ਸਕਦਾ।
ਹਾਂ ਬਿਲਕੁਲ ਜੀ, ਦੇਖੋ ਗੱਲ ਤਾਂ ਇਹ ਵੀ ਤੱਕੜੀ ਤਕੜੀ ਕਰਨ ਦੀ ਲੋੜ ਆ, ਤੱਕੜੀ ਤਕੜੀ ਨਹੀਂ ਹੈਗੀ ਹਾਲ ਦੀ ਘੜੀ। ਬਾਬੇ ਨਾਨਕ ਦੀ ਤੱਕੜੀ ਤਾਂ ਅੱਜ ਵੀ ਤਕੜੀ ਹੈ, ਪਰ ਗੱਲ ਇਹ ਵੀ ਸ਼੍ਰੋਮਣੀ ਅਕਾਲੀ ਦਲ ਦੀ ਤੱਕੜੀ ਹੈ ਜਿਹੜੀ ਆ, ਉਹਦੀਆਂ ਤਣੀਆਂ, ਉਹਦੀਆਂ ਰੱਸੀਆਂ ਜਿਹੜੀਆਂ ਉਹ ਆਪਣਿਆਂ ਨੇ ਤੋੜ ਦਿੱਤੀਆਂ ਹਨ, ਜਾਂ ਕਹਿ ਦਈਏ ਵੀ ਅਣਗਹਿਲੀਆਂ ਦੇ ਨਾਲ ਉਹ ਕਮਜ਼ੋਰ ਪੈ ਗਈਆਂ ਸੀਗੀਆਂ ਤੇ ਉਸ ਤੋਂ ਬਾਅਦ ਉਹ ਜਿਹੜੀਆਂ ਟੁੱਟ ਗਈਆਂ ਜਾਂ ਟੁੱਟਣ ਵਾਲੀਆਂ ਹੋਈਆਂ ਪਈਆਂ, ਕਿਉਂਕਿ ਹੁਣ ਤਾਂ ਟੁੱਟ ਗਈਆਂ ਸ਼ਬਦ ਕਹਿ ਲਈਏ, ਕਿਉਂਕਿ ਆਪਣੇ ਵੀ ਤੋੜਨ ਤੇ ਉੱਤੇ ਆ ਤੇ ਲੋਕਾਂ ਦੇ ਵੀ ਗੱਲ ਉਹੋ ਜਿਹੀ ਹੈ ਨਹੀਂ ਮਨ ਦੇ ਵਿੱਚ। ਪਰ ਅਗਲੀ ਜਾਣਕਾਰੀ ਇਹ ਆ ਵੀ ਬੀਬੀ ਜਗੀਰ ਕੌਰ ਆ ਜਿਹੜੇ ਉਹ ਸੁਰਜੀਤ ਕੌਰ ਦੇ ਹੱਕ ਦੇ ਵਿੱਚ ਪ੍ਰਚਾਰ ਕਰ ਰਹੇ ਆ। ਉਹ ਸੁਰਜੀਤ ਕੌਰ ਜਿਹੜੇ ਕਿ ਕਹਿੰਦੇ ਜੀ ਮੈਂ ਅਕਾਲੀ ਦਲ ਦੀ ਉਮੀਦਵਾਰ ਆ, ਅਕਾਲੀ ਦਲ ਕਹਿ ਰਿਹਾ ਇਸ ਦਾ ਸਮਰਥਨ ਦੇ ਰਹੇ ਆ ਬਸਪਾ ਨੂੰ, ਤੇ ਬੀਬੀ ਜਗੀਰ ਕੌਰ ਆ ਜਿਹੜੇ ਉਹ ਅਕਾਲੀ ਦਲ ਦੀ ਇਸ ਉਮੀਦਵਾਰ ਦਾ ਪ੍ਰਚਾਰ ਕਰ ਰਹੇ ਆ ਤੇ ਕੁਝ ਕੁ ਹੋਰ ਵਿਰੋਧ ਕਰਨ ਵਾਲੇ ਅਕਾਲੀ ਆਗੂ ਵੀ। ਹੁਣ ਪਤਾ ਲੱਗਾ ਜੀ ਬੀਬੀ ਜਗੀਰ ਕੌਰ ਨੇ ਗੱਲ ਕਹੀ ਆ, ਉਹ ਕਹਿੰਦੇ ਵੀ ਬੜੀ ਸਾਫ਼ ਤੇ ਸਪਸ਼ਟ ਗੱਲ ਆ ਵੀ ਅਕਾਲੀ ਦਲ ਦੀ ਤੱਕੜੀ ਦੇ ਵਿੱਚ ਕਦੇ ਹਾਥੀ ਨਹੀਂ ਤੁਲ ਸਕਦਾ। ਤੇ ਵੈਸੇ ਤਾਂ ਜੇ ਆਪਾਂ ਤਰਕ ਦੇਣਾ ਹੋਵੇ ਤਾਂ 2022 ਦੀਆਂ ਚੋਣਾਂ ਦੇ ਵਿੱਚ ਤੁਲਿਆ ਹੀ ਆ, ਕਿਉਂਕਿ ਇਕੱਠੇ ਹੋ ਕੇ ਚੋਣ ਲੜੀ ਸੀ। ਪਰ ਗੱਲ ਇਹ ਜੀ ਕਿ ਉਹ ਗੱਲ ਪੁਰਾਣੀ ਹੋ ਗਈ ਆ। ਹੁਣ ਉਹਨਾਂ ਨੇ ਕਿਹਾ ਜੀ ਕਿ ਅਕਾਲੀ ਦਲ ਦੀ ਤੱਕੜੀ ਦੇ ਵਿੱਚ ਹਾਥੀ ਨਹੀਂ ਤੁਲ ਸਕਦਾ। ਪਤਾ ਨਹੀਂ ਭਾਈ ਹਾਥੀ ਭਾਰਾ ਹੋ ਗਿਆ ਕਿ ਤੱਕੜੀ ਕਮਜ਼ੋਰ ਹੋ ਗਈ ਆ, ਜਾਂ ਪਤਾ ਨਹੀਂ ਤੋਲਣ ਵਾਲੇ ਕਮਜ਼ੋਰ ਹੋ ਗਏ ਆ। ਪਰ ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਸਿੱਧੇ ਤਰੀਕੇ ਦੇ ਨਾਲ ਵੀ ਭਾਈ ਇਹਨਾਂ ਦਾ ਗੱਠਜੋੜ ਆ ਜਿਹੜਾ ਉਹ ਕਿਸੇ ਕੰਮ ਦਾ ਨਹੀਂ ਹੈਗਾ।
ਜੀ ਟਹਿਣਾ ਸਾਹਿਬ, ਹੁਣ ਗੱਲ ਕਰਦੇ ਹਾਂ ਜੀ ਅੰਮ੍ਰਿਤਪਾਲ ਸਿੰਘ ਦੀ। ਕਹਿੰਦੇ ਅੰਮ੍ਰਿਤਪਾਲ ਸਿੰਘ ਨੇ ਆਪਣੀ ਮਾਤਾ ਤੇ ਨਾਰਾਜ਼ਗੀ ਪ੍ਰਗਟਾਈ ਹੈ ਜੀ, ਕਿਉਂ?
ਹਾਂ ਬਿਲਕੁਲ ਜੀ, ਅੰਮ੍ਰਿਤਪਾਲ ਸਿੰਘ ਦੀ ਨਾ ਮਾਤਾ ਨੇ ਇੱਕ ਬਿਆਨ ਦਿੱਤਾ ਸੀਗਾ ਜਿਹਦੇ ਵਿੱਚ ਉਹਨਾਂ ਨੇ ਇਹ ਗੱਲ ਕਹੀ ਸੀ ਪਿਛਲੇ ਦਿਨੀਂ ਕਿ ਮੇਰੇ ਪੁੱਤ ਨੇ ਸੰਵਿਧਾਨ ਦੇ ਮੁਤਾਬਕ ਸਹੁੰ ਚੁੱਕ ਲਈ ਹੈ ਤੇ ਉਹ ਖਾਲਿਸਤਾਨ ਪੱਖੀ ਨਹੀਂ ਹੈਗਾ। ਇਸ ਗੱਲ ਦੇ ਉੱਤੇ ਪਤਾ ਲੱਗਾ ਜੀ ਕਿ ਅੰਮ੍ਰਿਤਪਾਲ ਸਿੰਘ ਦੇ ਵੱਲੋਂ ਨਾਰਾਜ਼ਗੀ ਜ਼ਾਹਰ ਕੀਤੀ ਗਈ ਹੈ ਮਾਤਾ ਦੇ ਉੱਤੇ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਮੈਨੂੰ ਪਤਾ ਵੀ ਮੇਰੀ ਮਾਤਾ ਦੇ ਵੱਲੋਂ ਇਹ ਬਿਆਨ ਅਣਜਾਣੇ ਦੇ ਵਿੱਚ ਦਿੱਤਾ ਗਿਆ, ਪਰ ਮੈਂ ਇਹ ਗੱਲ ਬੜੀ ਸਾਫ਼ ਤੇ ਸਪਸ਼ਟ ਕਰਨਾ ਚਾਹੁੰਦਾ ਕਿ ਮੈਂ ਇਸ ਬਿਆਨ ਨਾਲ ਸਹਿਮਤ ਨਹੀਂ ਤੇ ਖਾਲਿਸਤਾਨ ਦੀ ਮੰਗ ਕਰਨਾ ਜਾਂ ਕਹਿ ਦਈਏ ਵੀ ਭਾਈ ਵੱਖਰੇ ਖਾਲਸਾ ਰਾਜ ਦੀ ਮੰਗ ਕਰਨਾ ਕੋਈ ਗੁਨਾਹ ਨਹੀਂ ਹੈ। ਉਹਨਾਂ ਨੇ ਫਿਰ ਉਦਾਹਰਨਾਂ ਦਿੱਤੀਆਂ ਵੀ ਲੰਘੇ ਵੇਲੇ ਦੇ ਵਿੱਚ ਗੁਰੂ ਸਾਹਿਬ ਨੇ ਕਿਵੇਂ ਕੁਰਬਾਨੀਆਂ ਕੀਤੀਆਂ, ਏਦਾਂ ਏਦਾਂ ਕੰਮ ਕੀਤੇ ਆ। ਪਰ ਉਹਨਾਂ ਦਾ ਕੋਲ ਸਾਰਾਂਸ਼ ਇਹ ਆ ਕਿ ਭਾਈ ਮੈਂ ਖਾਲਿਸਤਾਨ ਤੋਂ ਮੁਨਕਰ ਨਹੀਂ ਤੇ ਵੱਖਰੇ ਖਾਲਸਾ ਰਾਜ ਦੀ ਮੰਗ ਕਰਨਾ, ਇੱਛਾ ਜ਼ਾਹਰ ਕਰਨਾ ਕੋਈ ਗਲਤ ਗੱਲ ਨਹੀਂ ਆ। ਉਹਨਾਂ ਨੇ ਆਹ ਗੱਲ ਕਹੀ ਆ। ਹੁਣ ਦੇਖੋ, ਉਹਨਾਂ ਦੀ ਮਾਤਾ ਨੇ ਬਾਅਦ ਦੇ ਵਿੱਚ ਕਹਿ ਦਿੱਤਾ ਕਿ ਭਾਈ ਮੇਰੇ ਬਿਆਨ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਗਿਆ ਸੀ। ਚਲੋ ਉਹਨਾਂ ਨੇ ਵੀ ਬੁੱਤਾ ਜਿਹੜਾ ਪੱਲਾ ਝਾੜ ਲਿਆ। ਪਰ ਕੁੱਲ ਮਿਲਾ ਕੇ ਗੱਲ ਇਹ ਕਹਿਣੀ ਬਣਦੀ ਆ ਕਿ ਅੰਮ੍ਰਿਤਪਾਲ ਨੇ ਜਿਹੜੀ ਸੰਵਿਧਾਨ ਮੁਤਾਬਕ ਸਹੁੰ ਚੁੱਕੀ ਆ, ਉਹ ਖਾਲਿਸਤਾਨ ਮੁਤਾਬਕ ਸਹੁੰ ਨਹੀਂ ਚੁੱਕੀ। ਅੰਮ੍ਰਿਤਪਾਲ ਦੇ ਵੱਲੋਂ ਬਹੁਤ ਵਾਰ ਗੱਲ ਕਹੀ ਗਈ ਸੀ ਕਿ ਮੈਂ ਤਾਂ ਸੰਵਿਧਾਨ ਨੂੰ ਮੰਨਦਾ ਹੀ ਨਹੀਂ, ਤੇ ਫਿਰ ਤੁਸੀਂ ਸੰਵਿਧਾਨ ਮੁਤਾਬਕ ਸਹੁੰ ਵੀ ਚੁੱਕੀ ਆ। ਸਟੈਂਡ ਇੱਕ ਪਾਸੇ ਦਾ ਹੋਣਾ ਚਾਹੀਦਾ। ਦੂਜੀ ਗੱਲ ਇਹ ਵੀ ਸਹੁੰ ਚੁੱਕਣ ਤੋਂ ਬਾਅਦ ਆਪਾਂ ਖਾਲਿਸਤਾਨ ਦੀ ਗੱਲ ਜਾਂ ਖਾਲਸਾ ਰਾਜ ਦੀ ਗੱਲ ਫਿਰ ਕੀਤੀ, ਚਲੋ ਇਹਦੇ ਤੇ ਵੀ ਕੋਈ ਇਤਰਾਜ਼ ਨਹੀਂ ਗਾ। ਪਰ ਉਸ ਤੋਂ ਅਗਲੀ ਗੱਲ ਇਹ ਆ ਵੀ ਕਿਸੇ ਮੀਡੀਆ ਦੇ ਅੰਗ ਨੇ ਇਹ ਸੋਚਿਆ ਸਮਝਿਆ ਹੀ ਨਹੀਂ ਵੀ ਅੰਮ੍ਰਿਤਪਾਲ ਤਾਂ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਬੈਠਾ, ਉਹਨੂੰ ਉੱਥੇ ਲੈਪਟਾਪ ਕਿਹਨੇ ਦਿੱਤਾ, ਉਹਨੂੰ ਮੋਬਾਈਲ ਕਿਹਨੇ ਦਿੱਤਾ। ਇਹ ਗੱਲ ਕਹਿਣੀ ਚਾਹੀਦੀ ਸੀ ਵੀ ਅੰਮ੍ਰਿਤਪਾਲ ਦੇ ਬਿਹਾਫ ਦੇ ਉੱਤੇ ਉਹਦੇ ਵਕੀਲ ਨੇ, ਉਹਦੀ ਪਤਨੀ ਨੇ, ਉਹਦੇ ਪਰਿਵਾਰ ਨੇ ਜਾਂ ਟੀਮ ਦੇ ਕਿਸੇ ਮੈਂਬਰ ਨੇ ਇਹ ਵਿਚਾਰ ਪੇਸ਼ ਕੀਤੇ ਆ। ਪਰ ਜੇ ਅੰਮ੍ਰਿਤਪਾਲ ਦੇ ਟਵਿੱਟਰ ਅਕਾਊਂਟ ਦੇ ਉੱਤੇ ਗੱਲ ਆਉਂਦੀ ਆ ਤੇ ਉਹ ਭਾਈ ਮੋਬਾਈਲ ਦੇ ਉੱਤੇ ਜਾਂ ਲੈਪਟਾਪ ਦੇ ਉੱਤੇ ਜੇਲ੍ਹ ਦੇ ਵਿੱਚ ਬੈਠਾ, ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਬੈਠਾ ਆਪ ਨਹੀਂ ਵਿਚਾਰ ਪੇਸ਼ ਕਰ ਰਿਹਾ, ਉਹਦੇ ਵਿਚਾਰ ਆ ਜਿਹੜੇ ਕਿਸੇ ਰਾਹੀਂ ਪੇਸ਼ ਕੀਤੇ ਗਏ ਆ ਤੇ ਭਾਰਤੀ ਮੀਡੀਆ ਨੇ ਇਸ ਗੱਲ ਦੇ ਵੱਲ ਗੌਰ ਨਹੀਂ ਕੀਤੀ ਜੀ।
ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ, ਇਸ ਗੱਲ ਦੇ ਵੱਲ ਗੌਰ ਨਹੀਂ ਕੀਤੀ ਗਈ। ਖੈਰ ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਜੀ ਜੋ ਪਿਛਲੇ ਦਿਨੀ ਲੁਧਿਆਣੇ ਦੇ ਵਿੱਚ ਵਾਪਰਿਆ ਉਸ ਬਾਬਤ। ਕਹਿੰਦੇ Punjab ਦੇ ਰਾਜਪਾਲ ਜਿਹੜੇ ਨੇ ਉਹ ludhiana ਪਹੁੰਚੇ ਨੇ ਔਰ ਥਾਪਰ ਦਾ ਹਾਲ ਚਾਲ ਪੁੱਛਿਆ ਜੀ ਉਹਨਾਂ ਨੇ।
ਹਾਂ ਬਿਲਕੁਲ ਜੀ ਬਿਲਕੁਲ। ਪਹਿਲੀ ਗੱਲ ਤਾਂ ਨਾ ਬੜੀ ਸਾਫ਼ ਤੇ ਸਪਸ਼ਟ ਆ ਕਿ ਜਿਹੜੇ ਨਿਹੰਗ ਸਿੰਘ ਆ ਉਹਨਾਂ ਦੇ ਬਾਰੇ ਗੱਲ ਕਹਿਣੀ ਬਣਦੀ ਆ। ਨਿਹੰਗ ਸਿੰਘਾਂ ਨੇ ਜੋ ਕੀਤਾ ਮੈਂ ਉਹਦੇ ਨਾਲ ਬਿਲਕੁਲ ਸਹਿਮਤ ਨਹੀਂ ਹੈਗਾ, ਤੇ ਜੋ ਬੋਲਬਾਣੀ ਮਾੜੀ ਗੰਦੀ ਮੰਦੀ ਬੋਲਦੇ ਸ਼ਿਵ ਸੈਨਾ ਦੇ ਕਈ ਆਗੂ, ਉਹਦੇ ਨਾਲ ਵੀ ਸਹਿਮਤ ਨਹੀਂ ਹੈਗਾ। ਜਿਹੜਾ ਇਹ ਸੰਦੀਪ ਥਾਪਰ ਆ, ਇਹਦੇ ਵੱਲੋਂ ਸਮੇਂ-ਸਮੇਂ ਦੇ ਉੱਤੇ ਬਹੁਤ ਵਾਰ ਗਲਤ ਮਲਤ ਬੋਲਿਆ ਗਿਆ, ਗੰਦੇ ਮੰਦੇ ਸ਼ਬਦ, ਕਦੇ ਗੁਰੂਆਂ ਦੇ ਬਾਰੇ, ਕਦੇ ਕੁਛ। ਮੈਨੂੰ ਜੇ ਮੈਂ ਗਲਤ ਨਾ ਹੋਵਾਂ, ਜਦੋਂ ਆਹ 6 ਜੂਨ ਨੂੰ ਘੱਲੂਘਾਰਾ ਦਿਵਸ ਹੁੰਦਾ, ਇਹਨੇ ਲੱਡੂ ਵੰਡੇ ਸੀ ਲੁਧਿਆਣੇ ਦੇ ਵਿੱਚ। ਉਹਨਾਂ ਸਾਰੀਆਂ ਗੱਲਾਂ ਦੇ ਨਾਲ ਆਪਾਂ ਅਸਹਿਮਤ ਆ, ਪਰ ਮੈਂ ਇਹ ਮੰਨਦਾ ਕਿ ਇਹਦਾ ਮਤਲਬ ਇਹ ਵੀ ਨਹੀਂ ਕਿ Punjabi Punjabi ਨੂੰ ਸੜਕ ਦੇ ਵਿਚਾਲੇ ਵੱਢਣ ਲੱਗ ਪਏ ਤੇ ਫਿਰ ਉਹਦੀ ਹੀ ਸਕੂਟਰੀ ਚੱਕ ਕੇ ਭੱਜੇ। ਆਪਾਂ ਬਹਾਦਰ ਬਣੀਏ, ਫਿਰ ਉੱਥੇ ਹੀ ਖੜੇ ਰਿਹਾ ਕਰਗੇ। ਇਹ ਕੋਈ ਵੀ ਹੋਵੇ, ਕਿਸੇ ਦੇ ਉੱਤੇ ਕੋਈ ਵੀ ਹਮਲਾ ਕਰੇ, ਮੇਰੇ ਖਿਆਲ ਦੇ ਮੁਤਾਬਕ ਉਹ ਗਲਤ ਆ। ਉਹ ਗੰਦੇ ਸ਼ਬਦਾਂ ਦੀ ਵਰਤੋਂ ਕਰਦੇ ਆ, ਸਰਕਾਰ ਨੂੰ ਇਹਨਾਂ ਲੋਕਾਂ ਨੂੰ ਗਨਮੈਨ ਨਹੀਂ ਦੇਣੇ ਚਾਹੀਦੇ। ਦੇਖੋ, ਮੈਂ ਕਿਸੇ ਦੇ ਖਿਲਾਫ ਬੋਲਾਂ ਤੇ ਉਹ ਮੈਨੂੰ ਧਮਕੀ ਦੇਵੇ ਤੇ ਸਰਕਾਰ ਮੈਨੂੰ ਗਨਮੈਨ ਦੇਵੇ, ਤੇ ਮੈਂ ਗਲਤ ਬੋਲਦਾ ਹੀ ਕਿਉਂ ਆ?
ਤੇ ਜੇਕਰ ਮੈਂ ਗਲਤ ਬੋਲ ਕੇ ਪੰਗਾ ਲੈਣਾ ਤੇ ਫਿਰ ਭਾਈ ਮੈਂ ਆਪਦੀ ਭੁਗਤਾਂ। ਦੂਜੀ ਗੱਲ ਇਹ ਆ ਵੀ ਭਾਈ ਹੁਣ ਜਿਹੜਾ ਨਿਹੰਗ ਸਿੰਘਾਂ ਨੇ ਕੀਤਾ ਕਾਰਾ, ਤੇ ਉਹ ਵੀ ਬਹੁਤ ਮਾੜੀ ਗੱਲ ਆ, ਕਿਉਂਕਿ ਕੋਈ ਨਿਹੰਗ ਸਿੰਘ ਜਥੇਬੰਦੀ ਸਾਹਮਣੇ ਆ ਕੇ ਇਹ ਗੱਲ ਕਹਿੰਦੀ ਹੀ ਨਹੀਂ ਕਿ ਭਾਈ ਇਦਾਂ ਦਾ ਕੰਮ ਕਰਨ ਵਾਲੇ ਸਾਡੇ ਨਹੀਂ, ਵੀ ਜਾਂ ਬਾਣੇ ਦੇ ਵਿੱਚ ਸਾਰੇ ਲੋਕ ਨਿਹੰਗ ਸਿੰਘ ਨਹੀਂ, ਜਾਂ ਫਿਰ ਇਹ ਗੱਲ ਕਹਿਣ ਜਿਵੇਂ ਸਾਰੇ ਪੱਤਰਕਾਰ ਇੱਕੋ ਜਿਹੇ ਨਹੀਂ, ਸਾਰੇ ਰਾਜਨੀਤਿਕ ਲੋਕ ਇੱਕੋ ਜਿਹੇ ਨਹੀਂ, ਸਾਰੇ ਗਵੱਈਏ ਇੱਕੋ ਜਿਹੇ ਨਹੀਂ, ਉਵੇਂ ਸਾਰੇ ਨਿਹੰਗ ਸਿੰਘ ਬਾਣੇ ਦੇ ਵਿੱਚ ਲੋਕ ਵੀ ਕਿਵੇਂ ਇੱਕੋ ਜਿਹੇ ਹੋ ਸਕਦੇ ਆ। ਪਰ ਉਸ ਤੋਂ ਅਗਲੀ ਗੱਲ ਹੈ ਵੀ ਜਿਹੜਾ ਸੰਦੀਪ ਥਾਪਰ, ਉਹ ਲੁਧਿਆਣੇ ਦੇ CMC ਹਸਪਤਾਲ ਦੇ ਵਿੱਚ ਇਸ ਵੇਲੇ ਦਾਖਲ ਆ, ਹਾਲਤ ਉਹਦੀ ਅੱਗੇ ਨਾਲੋਂ ਸਥਿਰ ਆ। ਤੇ ਇਹ ਪਤਾ ਲੱਗਾ ਵੀ ਭਾਈ ਉਹ ਜਿਹੜੇ ਨਿਹੰਗ ਸਿੰਘ ਆ, ਉਹਨਾਂ ਤਿੰਨਾਂ ਦੇ ਵਿੱਚੋਂ ਦੋ ਨੂੰ ਗ੍ਰਿਫਤਾਰ ਉਸੇ ਦਿਨ ਹੀ ਕਰ ਲਿਆ ਗਿਆ ਸੀਗਾ ਸ਼ਾਮ ਨੂੰ ਜਿਸ ਦਿਨ ਇਹਨਾਂ ਨੇ ਹਮਲਾ ਕੀਤਾ, ਇੱਕ ਹਾਲੇ ਤੱਕ ਕਹਿੰਦੇ ਫਰਾਰ ਆ। ਤੇ ਸੰਦੀਪ ਥਾਪਰ ਦਾ ਪਤਾ ਲੈਣ ਵਾਸਤੇ Punjab ਦੇ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਨੇ ਜਿਹੜੇ ਉਹ ਲੁਧਿਆਣੇ ਦੇ ਵਿੱਚ ਗਏ ਸੀਗੇ ਹਸਪਤਾਲ ਦੇ ਵਿੱਚ। ਉਹਨਾਂ ਨੇ ਇਹ ਗੱਲ ਕਹੀ ਹੈ ਕਾਨੂੰਨ ਆਪਣੇ ਤਰੀਕੇ ਨਾਲ ਕੰਮ ਕਰੇ। ਉਹਨਾਂ ਨੇ ਕਿਹਾ ਜੀ ਕਿ ਅਸੀਂ ਆਪਦੀ ਰਿਪੋਰਟ ਦੇਵਾਂਗੇ। ਸੋ ਵੱਖ-ਵੱਖ ਨੇਤਾਵਾਂ ਨੇ, ਭਾਵੇਂ ਰਾਜਾ ਵੜਿੰਗ ਆ, ਭਾਵੇਂ ਰਵਨੀਤ ਬਿੱਟੂ ਆ, ਭਾਵੇਂ ਕਈ ਹੋਰ ਆ, ਉਹਨਾਂ ਸਾਰਿਆਂ ਦੇ ਵੱਲੋਂ ਇਸ ਹਮਲੇ ਦੀ ਨਿਖੇਧੀ ਕੀਤੀ ਗਈ ਹੈ ਜੀ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ। ਔਰ ਜਿਹੜਾ ਇਹ ਤੁਸੀਂ ਵੀ ਗੱਲ ਕਹਿ ਰਹੇ ਹੋ ਤੇ ਲੋਕ ਵੀ ਇਹ ਗੱਲ ਕਹਿ ਰਹੇ ਨੇ ਵੀ ਨਿਹੰਗ ਸਿੰਘਾਂ ਦੇ ਵੱਲੋਂ ਜਿਹੜਾ ਇਹ ਹਮਲਾ ਕੀਤਾ ਗਿਆ, ਕਾਫੀ ਸਾਰੇ ਸਵਾਲ ਉੱਠੇ ਨੇ ਜੀ ਇਸ ਸਭ ਕੁਝ ਦੇ ਉੱਪਰ। ਜਿਵੇਂ ਵੀਡੀਓ ਸਾਹਮਣੇ ਆਈ ਉਸ ਤੋਂ ਬਾਅਦ ਦੇ ਵਿੱਚ ਲੋਕਾਂ ਦੀ ਵੱਖੋ ਵੱਖਰੀ ਤਰ੍ਹਾਂ ਦੀ ਪ੍ਰਤੀਕਿਰਿਆ ਸਾਹਮਣੇ ਆਈ ਹੈ ਜੀ।
ਦੇਖੋ ਆਉਣੀ ਕੁਦਰਤੀ ਹੈ ਜੀ। ਦੇਖੋ ਜਿਹੜੇ ਤਾਂ ਹੈਗੇ ਨਾ ਫੇਕ ਆਈਡੀਆਂ ਵਾਲੇ, ਵੀ ਆਈਡੀ ਕਿਸੇ ਹੋਰ ਦੇ ਨਾਂ ਤੇ ਲਾਇਆ ਉੱਤੇ ਤੋਤਾ, ਆਈਡੀ ਹੋਰ ਦੇ ਨਾਂ ਤੇ ਲਾਇਆ ਉੱਤੇ ਘੋੜਾ, ਆਈਡੀ ਹੋਰ ਦੇ ਨਾਂ ਦੇ ਉੱਤੇ ਲਾਇਆ ਕੋਈ ਹੋਰ ਚਿਹਰਾ, ਉਹ ਤਾਂ ਕਹਿੰਦੇ ਵੀ ਭਾਈ ਐ ਬਹੁਤ ਜ਼ਬਰਦਸਤ ਆ, ਇਹ ਐਂ ਹੀ ਲੋਟ ਆਉਣੇ, ਸਭ ਕੁਝ ਐਂ ਹੀ ਆਉਣਾ, ਇਹ ਜੀ ਦੇਖੋ ਅਣਖ ਦੀ ਖਾਤਰ ਐਂ ਹੀ ਹੁੰਦੇ ਆ, ਜ਼ਮੀਰਾਂ ਜਿਹਦੀਆਂ ਜਿਉਂਦੀਆਂ ਐਂ ਕਰਦੇ ਆ। ਮੈਂ ਕਹਿੰਦਾ ਹੁੰਦਾ ਵੀ ਫਿਰ ਆਈਡੀ ਕਾਹਤੋਂ ਲੁਕੋਈ ਆ? ਤੁਸੀਂ ਆਈਡੀ ਸਾਹਮਣੇ ਲਿਆ ਕੇ ਆਪ ਕਰੋ ਕਿ ਸਾਰਾ ਕੁਝ। ਹਮੇਸ਼ਾ ਹੀ ਇਹਨਾਂ ਲੋਕਾਂ ਨੇ ਦੂਜੇ ਦਾ ਮੋਢਾ ਵਰਤਿਆ। ਦੂਜੀ ਗੱਲ ਇਹ ਆ ਵੀ ਗੰਦਾ ਬੋਲਣਾ ਵੀ ਗਲਤ ਆ, ਤੇ ਜਿਹੜਾ ਬੋਲਦਾ ਤੇ ਉਹਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਕਾਨੂੰਨੀ ਤੌਰ ਦੇ ਉੱਤੇ, ਨਾ ਕਿ ਉਹਦੇ ਸਿਰ ਦੇ ਵਿੱਚ ਡਾਂਗਾਂ ਮਾਰਨੀਆਂ ਚਾਹੀਦੀਆਂ ਜਾਂ ਕਿਰਪਾਨਾਂ ਮਾਰਨੀਆਂ ਚਾਹੀਦੀਆਂ। ਇਹ ਵੀ ਬਹੁਤ ਮਾੜੀ ਗੱਲ ਹੈਗੀ ਆ। ਸੋ ਮੈਂ ਸਿਰਫ ਮੈਂ ਇੱਥੋਂ ਤੱਕ ਸੋਚਦਾ ਵੀ ਜਦੋਂ ਸਾਡੀਆਂ ਇਹ ਵੀਡੀਓ ਦੁਨੀਆ ਭਰ ਦੇ ਵਿੱਚ ਘੁੰਮਦੀਆਂ ਤਾਂ ਜਿਹੜੇ ਲੋਕ ਗੈਰ Punjabi ਜਾਂ ਗੈਰ ਸਿੱਖ ਆ, ਉਹਨਾਂ ਦੇ ਵਿੱਚ ਸਾਡੀ ਛਵੀ ਕੀ ਜਾਂਦੀ ਹੈ, ਸਾਡਾ ਅਕਸ ਕੀ ਬਣਦਾ ਕਿ ਆਹ ਦੇਖੋ ਯਾਰ ਇਹ ਲੋਕ ਲੰਗਰ ਲਾਉਣ ਵਾਲੇ ਤੇ ਸਿਰ ਪਾੜਨ ਵਾਲੇ ਵੀ ਆ, ਇਹ ਲੋਕ ਤਾਂ ਲੰਗਰ ਲਾਉਂਦੇ ਹੁੰਦੇ ਆ, ਉਦੋਂ ਮਹਿਮਾ ਬੜੀ ਹੁੰਦੀ ਹੈ ਜਦੋਂ ਇਹ ਸਿਰ ਵੱਢਦੇ ਆ ਤੇ ਉਦੋਂ। ਸੋ ਇਸ ਕਰਕੇ ਅਸੀਂ ਅੱਜ ਦੇ ਦੌਰ ਦੇ ਵਿੱਚ, ਅੱਜ ਦੇ ਪ੍ਰਸੰਗ ਦੇ ਵਿੱਚ ਕਿਹੜੇ ਪਾਸੇ ਨੂੰ ਜਾ ਰਹੇ ਆ? ਗੁਰੂ ਸਾਹਿਬ ਨੇ ਮੁਗਲਾਂ ਦਾ ਟਾਕਰਾ ਕੀਤਾ, ਪਰ ਉਹ ਹਮੇਸ਼ਾ ਇਹ ਨਹੀਂ ਕਰਦੇ ਹੁੰਦੇ ਸੀ ਵੀ ਭਾਈ ਮੈਂ ਤਾਂ ਏਦਾਂ ਨਹੀਂ, ਮੈਂ ਐਂ ਵੱਢ ਹੀ ਦੇਣਾ, ਮੈਂ ਤਾਂ ਮਾਰ ਹੀ ਦੇਣਾ। ਉਹਨਾਂ ਨੇ ਸਾਨੂੰ ਜ਼ੁਲਮ ਦੇ ਟਾਕਰੇ ਵਾਸਤੇ ਕਿਹਾ, ਤੇ ਜ਼ੁਲਮ ਦਾ ਟਾਕਰਾ ਜੇਕਰ ਮੁਗਲ ਕੁਛ ਕਹਿੰਦੇ ਹੋਣੇ ਤਾਂ ਸਿਰਫ ਗੱਲਾਂ ਦੇ ਉੱਤੇ ਹੀ ਨਹੀਂ ਉਹ ਪੈ ਜਾਂਦੇ ਸੀ ਲੜਾਈ ਕਰਨ। ਸੋ ਸਾਨੂੰ ਇਸ ਗੱਲ ਦਾ ਸਮਝ ਹੋਣੀ ਚਾਹੀਦੀ ਹੈ। ਕਈ ਲੋਕ ਕਹਿੰਦੇ ਆ ਵੀ ਜੇਕਰ ਤੁਹਾਡੇ ਪਿਤਾ ਨੂੰ ਕੋਈ ਕੁਛ ਕਵੇ ਤੇ ਫਿਰ ਤੁਸੀਂ ਚੁੱਪ ਬੈਠੇ ਰਹੋਗੇ। ਮੈਂ ਬਿਲਕੁਲ ਗੱਲ ਨਾਲ ਸਹਿਮਤ ਹਾਂ, ਜੇ ਕੋਈ ਪਿਤਾ ਨੂੰ ਕੁਝ ਕਵੇ ਤਾਂ ਬੰਦਾ ਚੁੱਪ ਨਹੀਂ ਬਹਿ ਸਕਦਾ, ਪਰ ਕਦੇ ਪਿਤਾ ਦੀ ਆਪਾਂ ਮੰਨੀਏ ਵੀ, ਪਿਤਾ ਦੀਆਂ ਆਪਾਂ ਬਾਕੀ ਗੱਲਾਂ ਕਿੰਨੀਆਂ ਕੁ ਮੰਨਦੇ ਹੈਗੇ ਆ।
ਜੀ ਬਿਲਕੁਲ ਸਹੀ ਟਹਿਣਾ ਸਾਹਿਬ। ਖੈਰ ਹੁਣ ਗੱਲ ਕਰਦੇ ਹਾਂ ਜੀ ਮਨੋਰੰਜਨ ਜਗਤ ਦੀ। Punjabi ਫਿਲਮਾਂ ਆ ਤਾਂ ਰਹੀਆਂ ਨੇ, ਪਰ ਜਿਹੜੇ ਭਾਅ ਆ ਰਹੀਆਂ ਨੇ ਉਸੇ ਭਾਅ ਜਾ ਰਹੀਆਂ ਨੇ ਜੀ।
ਹਾਂ ਬਿਲਕੁਲ ਜੀ, ਦੇਖੋ ਜਿਹੜੀ ਫਿਲਮ ਦੇ ਉੱਤੇ ਮਿਹਨਤ ਨਾ ਹੋਊਗੀ ਉਹ ਫਿਲਮ ਨੇ ਤਾਂ ਉਸੇ ਭਾਅ ਹੀ ਜਾਣਾ। Punjabi ਫਿਲਮਾਂ ਦੀ ਬਦਕਿਸਮਤੀ ਆ ਵੀ ਇਹ ਲੋਕਾਂ ਦਾ ਭਰੋਸਾ ਤੋੜਦੀਆਂ ਹੀ ਆ। ਪਿਛਲੇ ਕੁਝ ਕੁ ਸਮੇਂ ਦੇ ਵਿੱਚ ਆਈਆਂ ਫਿਲਮਾਂ ਦੇ ਵਿੱਚੋਂ ਕਿਹੜੀ ਇੱਕ ਐਸੀ ਫਿਲਮ ਆ ਜਿਹਨੂੰ ਦੇਖ ਕੇ ਇੱਕ ਵਾਰੀ ਫਿਰ ਦੇਖਣ ਨੂੰ ਚਿੱਤ ਕੀਤਾ ਹੋਵੇ? ਬਹੁਤੀਆਂ ਫਿਲਮਾਂ ਐਸੀਆਂ ਹੁੰਦੀਆਂ ਜਿਨ੍ਹਾਂ ਨੂੰ ਅੱਧੀ ਵੇਖ ਕੇ ਵਾਪਸ ਜਾਣ ਨੂੰ ਚਿੱਤ ਕਰਦਾ ਥੀਏਟਰ ਦੇ ਵਿੱਚੋਂ ਉੱਠ ਕੇ, ਅੱਧੀ ਕੀ ਹੁਣ ਤਾਂ 25% ਦੇਖ ਕੇ ਜਾਣ ਨੂੰ ਚਿੱਤ ਕਰਦਾ। ਤੇ ਉਹ ਕਿਹੜੀ ਕਾਰਨ ਆ ਜਿਹਦੇ ਕਰਕੇ ਸਾਊਥ ਦੀ ਫਿਲਮ ਜਦੋਂ ਹਿੰਦੀ 'ਚ ਡੱਬ ਹੁੰਦੀ ਆ ਤੇ ਉਹ Punjab ਦੇ ਵਿੱਚੋਂ ਵੀ ਵੱਧ ਕਲੈਕਸ਼ਨ ਕਰਦੀ ਹੈ Punjabi ਫਿਲਮ ਦੇ ਨਾਲੋਂ? ਇਹਦੇ ਪਿੱਛੇ ਕਾਰਨ ਕੀ ਆ? ਗੱਲ ਇਹ ਆ ਵੀ ਜੇਕਰ ਕੋਈ ਫਿਲਮ ਤੁਹਾਨੂੰ ਸਵਾਦ ਦਿੰਦੀ ਹੈ, ਤੁਹਾਨੂੰ ਚੰਗੀ ਲੱਗਦੀ ਹੈ, ਤੁਹਾਨੂੰ ਵਧੀਆ ਲੱਗਦੀ ਹੈ, ਤੁਸੀਂ ਜਾਂਦੇ ਆ। ਜੇ ਨਹੀਂ ਤਾਂ ਪਰ ਜਿੰਨਾ Punjabi ਫਿਲਮਾਂ ਵਾਲੇ ਰੌਲਾ ਪਾਉਂਦੇ ਪ੍ਰਚਾਰ ਕਰਨ ਦਾ, ਤੇ ਉਸ ਫਿਲਮ ਦੇ ਵਿੱਚ ਹੁੰਦਾ ਤਾਂ ਕੱਖ ਵੀ ਨਹੀਂਗਾ। ਫਿਰ ਆਪਾਂ ਕਹਿੰਦੇ ਦਰਸ਼ਕ ਦਾ ਸਵਾਦ ਬਦਲ ਗਿਆ, ਦਰਸ਼ਕ ਐਦਾਂ ਨਹੀਂ ਕਰਦੇ। ਦਰਸ਼ਕ ਚੰਗੀ ਫਿਲਮ ਉਡੀਕਦੇ ਹਨ। ਦਰਸ਼ਕ ਜੇਕਰ ਆਪਣੇ ਦੀ ਥਾਂ ਦੇ ਉੱਤੇ ਬਗਾਨੇ ਦੀ ਫਿਲਮ ਦੇਖਣ ਦੇ ਵੱਲ ਭੱਜਦੇ ਹਨ, ਥੀਏਟਰ ਤਾਂ ਭਰੇ ਆ, ਉਹ ਫਿਲਮ ਨਾਲ ਨਹੀਂ ਭਰੇ ਜਿਹੜੀ ਸਾਡੀ ਆਪਣਿਆਂ ਦੀ ਆ, ਖੇਤਰੀ ਸਿਨੇਮੇ ਦੀ ਆ, ਉਹ ਫਿਲਮ ਨਾਲ ਭਰੇ ਜਿਹੜੀ ਸਾਊਥ ਦੀ। ਉਹਦੇ ਪਿੱਛੇ ਕਾਰਨ ਕੀ ਆ? ਸੋ Punjabi ਫਿਲਮਾਂ ਨੂੰ ਕਾਹਲੀ ਮਾਰ ਗਈ, Punjabi ਫਿਲਮਾਂ ਨੂੰ ਘਸੇ ਪਿਟੇ ਵਿਸ਼ੇ ਮਾਰ ਗਏ, Punjabi ਫਿਲਮਾਂ ਦੇ ਵਿੱਚ ਓਵਰ ਕੌਨਫੀਡੈਂਸ ਮਾਰ ਗਿਆ। ਇੱਥੇ ਕੋਈ ਬੰਦਾ ਇਹ ਸੋਚੀ ਜਾਂਦਾ ਜੀ ਕਿ ਮੇਰੇ ਤਾਂ ਨਾਂ ਤੇ ਫਿਲਮ ਚੱਲ ਜਾਣੀ ਆ, ਕੋਈ ਇਹ ਸੋਚੀ ਜਾਂਦਾ ਸਾਡਾ ਪ੍ਰੋਡਕਸ਼ਨ ਦਾ ਇੰਨਾ ਵੱਡਾ ਸਾਡਾ ਤਜਰਬਾ ਬਹੁਤਾ ਹੀ ਐਂ ਚੱਲ ਜਾਣੀ ਆ, ਕੋਈ ਇਹ ਸੋਚੀ ਜਾਂਦਾ ਜੀ ਕਿ ਪਿਛਲਾ ਭਾਗ ਜਿਹੜਾ ਚੱਲਿਆ ਸੀ ਇਹ ਨਵਾਂ ਬਣਾਵਾਂਗੇ, ਇਹ ਪਿਛਲੀ ਦੇ ਨਾਂ ਤੇ ਚੱਲ ਜਾਣਾ। ਸੋ ਇਹ ਜਿਹੜੀਆਂ ਗੱਲਾਂ ਨੇ ਇਹ Punjabi ਫਿਲਮਾਂ ਦੇ ਪ੍ਰੋਡਿਊਸਰਾਂ ਦਾ ਤਾਂ ਨੁਕਸਾਨ ਕਰਦੀਆਂ ਹੀ ਆ, ਇਹ ਦਰਸ਼ਕ ਦੇ ਭਰੋਸੇ ਦਾ ਨੁਕਸਾਨ ਵੱਧ ਕਰਦੀਆਂ। ਤੇ ਪੈਸੇ ਤਾਂ ਚਲੋ ਆ ਜਾਂਦੇ ਆ, ਪਰ ਗੱਲ ਇਹ ਵੀ ਜਿਹੜਾ ਭਰੋਸਾ ਜਦੋਂ ਤਿੜਕਦਾ ਤੇ ਉਹ ਛੇਤੀ ਕਿਤੇ ਬਹਾਲ ਨਹੀਂ ਹੁੰਦਾ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ। ਖੈਰ ਬਹੁਤ ਬਹੁਤ ਸ਼ੁਕਰੀਆ ਅੱਜ ਦੇ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਬਹੁਤ ਮਿਹਰਬਾਨੀ ਜੀ।